ਇਹਦੀ ਸਮੈਲ ਕਿੱਦਾਂ ਦੀ ਆ ਰਹੀ ਹੈ?
ਓਏ, ਉਹ ਬਾਊ ਜੀ, ਮਿੱਟੀ ਘੱਟਾ ਨੇ।
ਯਾਰ, ਆਹ ਤਾਂ ਮੱਖੀਆਂ ਆ, ਚੂਹੇ ਚਾਹੇ ਵਿੱਚ ਹੈਗੇ ਆ।
ਕੋਈ ਗਲਤ ਟੈਨਸ਼ਨ ਨਹੀਂ ਕੋਈ ਵੀ ਹੋਏਗੀ।
ਬੰਦਾ ਇੱਥੇ ਰਹੇਗਾ, ਜੋ ਕਹੋਗੇ।
ਕੋਈ ਗਲਤ ਟੈਨਸ਼ਨ ਹੋਏਗੀ, ਭਾਵੇਂ ਮੇਰਾ ਸਿਰ ਲਾਹ ਜਾਏ।
ਸ਼ਾਂਤੀ, ਐਵੇਂ ਸਿਰ ਥੋੜੀ ਲਾਂਦਾ ਕਾਕਾ। ਇਹ ਆਪੇ ਉੱਥੇ ਆਏਗਾ, ਉਹ ਭੋਗਣ ਨਾਲ ਕਾਦਾ ਵੇਖਣੀ ਹੈ। ਐਵੇਂ ਗੱਲਾਂ ਨਾਲ ਕੋਈ ਨਹੀਂ ਹੁੰਦਾ।
ਕਿਵੇਂ ਨਹੀਂ ਹੁੰਦਾ?
ਚਲੋ, ਉੱਥੇ ਫਿਰ ਸੈਂਪਲ ਦੀ ਰਿਪੋਰਟ ਆਈ, ਕੋਈ ਨਹੀਂ।
ਹਾਂ, ਉਹ ਵੀ ਉੱਥੇ ਸੈਂਪਲ ਅਸੀਂ ਕਰਾ ਲਾਂਗੇ, ਕਰਾ ਲਾਂਗੇ।
ਨਹੀਂ, ਨਹੀਂ ਬਾਊ ਜੀ, ਉਹ
ਤੂੰ ਕਹੀ ਜਾਂਦਾ ਸੈਂਪਲ ਫੇਲ ਆ ਜਾਣੇ, ਕਿਵੇਂ ਸੈਂਪਲ ਫੇਲ ਆ ਜਾਣੇ?
ਬਾਊ ਜੀ, ਗਲਤੀ ਜਿਹੜੀ ਹੋ ਗਈ, ਮੈਂ ਹੀ ਮੰਨਦੇ ਸੀ, ਮੰਨ ਕੇ ਨਹੀਂ, ਨਹੀਂ ਬਾਊ ਜੀ, ਕੋਈ ਗੱਲ ਨਹੀਂ, ਕੋਈ ਗੱਲ ਉਹ ਨਹੀਂ ਬਾਊ ਜੀ, ਨਹੀਂ, ਵੀ ਮਿਸਤਰੀ ਲੱਗਿਆ ਕਰਕੇ ਗਲਤੀ ਹੋਈ, ਘੱਟਾ ਮਿੱਟੀ ਪੈ ਕੇ ਗਲਤੀ।
ਆਹ ਦੇਖ, ਬੜਾ ਉਹ ਕਰੀ। ਲੋਕਾਂ ਦੀ ਸਿਹਤ ਨਾਲ ਖਿਲਵਾੜ। ਘਰੇ ਵੀ ਇਹੀ ਲੈ ਕੇ ਜਾਂਦਾ।
ਕੀ ਪਾਇਆ ਗਿਆ ਜੀ ਤੇ ਕਿਹੜੀ ਮਤਲਬ ਡੇਅਰੀ ਹੈ?
ਸਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਕੰਪਲੇਂਟ ਆਈ ਹੈ ਜੀ, ਜਿਹਦੇ 'ਚ ਸਾਨੂੰ ਮੈਂਸ਼ਨ ਕਰਕੇ ਆਇਆ ਸੀ ਕਿ ਕੋਈ ਨਕਲੀ ਦੁੱਧ, ਨਕਲੀ ਘਿਓ ਨਾਲ ਕੁਝ ਕਰ ਰਿਹਾ ਜੀ। ਤੇ ਅਸੀਂ ਜਦੋਂ ਆ ਕੇ ਦੇਖਿਆ ਤੇ ਸਾਨੂੰ ਡਾਊਟਫੁਲ ਹੈ ਜੀ, ਬਹੁਤ ਸਾਰੇ ਕੁਆਂਟੀਟੀ 'ਚ ਸਾਨੂੰ ਡਰਮਸ ਮਿਲਿਆ, ਅਪਰੋਕਸੀਮੇਟਲੀ 25 ਟੂ 26 ਡਰਮਸ ਨੇ ਤੇ ਇੱਕ ਡਰਮ ਦੇ ਵਿੱਚ 200 ਕਿਲੋ ਤੋਂ ਉੱਤੇ ਘਿਓ ਹੈ ਜੀ। ਤੇ ਕੁਝ ਤੁਸੀਂ ਆਪ ਦੇਖ ਸਕਦੇ ਹੋ ਜੀ, ਬਹੁਤ ਹੀ ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨ ਦੇ ਵਿੱਚ ਘਿਓ ਪਿਆ ਜੀ। ਆਹ ਦੇਖੋ, ਇਹਦੇ ਵਿੱਚ ਕੋਈ ਜਾਨਵਰ ਦਾ ਵੀ ਕੋਈ ਫੀਸਿਸ ਵਗੈਰਾ ਪਈਆਂ ਤੇ ਇਹਦੇ ਵਿੱਚ ਕੋਈ ਬਲੈਕਨੈਸ ਹੈ ਕੁਝ। ਦੇਖੋ, ਆਹ ਸਾਰੇ ਜਾਲੇ ਲੱਗੇ ਆ ਜੀ, ਬਹੁਤ ਬਹੁਤ ਹੀ ਬੁਰਾ ਹਾਲ ਹੈ ਜੀ।
ਕਿੰਨਾ ਮਾਲ ਪਕੜਾ ਗਿਆ ਜੀ ਟੋਟਲ ਇਹ?
ਦੱਸਿਆ ਜਿਵੇਂ ਮੈਂ, 25-26 ਡਰਮ ਹੈ ਜੀ, 200 ਕਿਲੋ ਇੱਕ ਦੇ ਵਿੱਚ ਹੈ।
ਤੇ ਹੁਣ ਅਗਲੀ ਕੀ ਕਾਰਵਾਈ ਕੀਤੀ?
ਅਸੀਂ ਹੁਣ ਡਿਫਰੈਂਟ ਬੈਚਸ ਦੇ ਵਿੱਚ ਇਹਨਾਂ ਦਾ ਮਿਕਸ ਕਰਕੇ ਸੈਂਪਲਸ ਲਵਾਂਗੇ ਤੇ ਸੀਜ਼ਰ ਕਰਾਂਗੇ।
ਇਹ ਡਿਸਟ੍ਰਿਕਟ ਫੂਡ ਸੇਫਟੀ ਅਫਸਰ ਸਾਹਿਬ ਨਾਲ ਆਏ ਨੇ, ਇਹਨਾਂ ਦੀ ਟੀਮ ਆਈ ਹੈ ਤੇ ਤਕਰੀਬਨ 25 ਡਰਮ।
ਹਾਂਜੀ, ਹਾਂਜੀ।
25 ਡਰਮ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਆਪਣੇ ਨਕਲੀ ਘਿਓ ਜਾਂ ਮਤਲਬ ਮਿਲਾਵਟੀ ਘਿਓ ਇੱਥੇ ਹੈਗਾ, ਦੇਸੀ ਘਿਓ।
ਤੁਸੀਂ ਖੁਦ ਪਰਸਨਲ ਵਿਜ਼ਿਟ ਕੀਤੀ ਹੈ, ਕਿੱਦਾਂ ਦੇ ਜਿਹੜੇ ਹਾਲਾਤ ਸੀਗੇ, ਜਿਹੜਾ ਇਹਨਾਂ ਦਾ ਸਟੋਰ ਬਣਿਆ ਹੋਇਆ ਜੀ?
ਹੈ ਤਾਂ ਜੀ ਬਹੁਤ ਮਾੜੀ ਹਾਲਤ ਦੇ ਵਿੱਚ, ਤੁਸੀਂ ਆਪ ਵੀ ਦੇਖ ਕੇ ਆਏ ਹੋ, ਵਿੱਚ ਗੰਦਗੀ ਹੈ, ਮੱਖੀਆਂ ਨੇ ਤੇ ਹੋਰ ਚੂਹੇ ਦੀ ਵੀ ਕੁਝ ਵੇਸਟੇਜ ਵਗੈਰਾ ਵਿੱਚ ਹੀ ਨਾਲ ਹੀ ਮਿਕਸ ਹੋਈ ਪਈ ਹੈ। ਤੇ ਬਾਕੀ ਡੀਐਫਐਸਓ ਸਾਹਿਬ ਦੱਸ ਰਹੇ ਸੀ ਕੁਝ ਫੰਗਸ ਫੁੰਗਸ ਵੀ ਲੱਗੀ ਹੋਈ ਹੈ ਤੇ ਪਹਿਲੀ ਨਜ਼ਰ ਇਹ ਦੇਖ ਕੇ ਦੱਸ ਰਹੇ ਸੀ ਵੀ ਇਹ ਖਾਣ ਯੋਗ ਨਹੀਂ ਹੈਗਾ ਜੋ ਵੀ ਇਹ ਸਪਲਾਈ।
ਤੇ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਜੀ?
ਇਹ ਦੇ ਰਹੇ ਜੀ, ਆਪਦੇ ਵੱਲੋਂ ਸੈਂਪਲ ਭਰ ਰਹੇ ਆ, ਜੋ ਵੀ ਬਣਦੀ ਕਾਰਵਾਈ ਹੈਗੀ ਅਸੀਂ ਫਿਰ ਬਣਦੀ ਕਾਰਵਾਈ ਕਰਾਂਗੇ।